ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਮੱਖਣ ਮਲਾਈ ਦੇ ਸੂਟ ਆ ਗਏ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆਏ ਨੇਗੇ। ਤੁਸੀਂ ਇਹਨਾਂ ਨੂੰ ਕੁੜਤਾ ਸਟਾਈਲ ਵੀ ਬਣਾ ਸਕਦੇ ਹੋ, ਜੇ ਸਿੰਪਲ ਮਤਲਬ ਸੂਟ ਵਰਕ ਵਗੈਰਾ ਕਰਾ ਕੇ ਬਣਾਉਣਾ ਤਾਂ ਉਹ ਵੀ ਬਣਾ ਸਕਦੇ ਹੋ। ਵੈਸੇ ਮੈਂ ਕੁੜਤਾ ਬਣਾਇਆ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਉਹ ਦਿਖਾਵਾਂਗੇ ਕੁੜਤਾ। ਤੇ ਆਪਣਾ ਕੰਟੈਕਟ ਨੰਬਰ ਹੈਗਾ 7087502051, 7087502051, ਇਹ ਆਪਣਾ ਕੰਟੈਕਟ ਨੰਬਰ ਆ। ਬਟਰ ਕਾਟਨ ਦੇ ਸੂਟ ਹੈਗੇ ਨੇ, ਬਹੁਤ ਹੀ ਜ਼ਿਆਦਾ ਵਧੀਆ ਫਾਈਨ ਕੁਆਲਿਟੀ ਦਾ ਸਟੱਫ ਆ ਤੇ ਇੱਕ ਸੂਟ ਦਾ ਰੇਟ 2950 ਹੈਗਾ। ਬਿਨਾਂ ਦੁਪੱਟੇ ਤੋਂ ਇਹ ਸੂਟ ਹੋਣਗੇ ਤੇ ਵੀਡੀਓ ਫੁੱਲ ਦੇਖਿਓ। 2950, ਠੀਕ ਹੈ ਜੀ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ। ਸਭ ਤੋਂ ਪਹਿਲਾਂ ਆਪਾਂ ਜਿਹੜਾ ਮੇਰਾ ਕੁੜਤਾ ਬਣਿਆ ਉਹਨੂੰ ਦਿਖਾਉਂਦੇ ਆ ਤੇ ਬਹੁਤ ਪਿਆਰਾ ਬਣਿਆ। ਆਹ ਦਿਖਾਇਓ ਬੀਬੀ, ਆਹ ਦੇ, ਬਹੁਤ ਸੋਹਣਾ ਬਣਿਆ। ਇਹ ਵੀ ਸਟੱਫ ਤੁਸੀਂ ਲੈ ਸਕਦੇ ਹੋ। ਆਹ ਦੇਖੋ, ਲਓ ਜੀ, ਨੀਚੋਂ ਇਹਨੂੰ ਗੋਲ ਚਾਕ ਰੱਖ ਕੇ ਬਣਾਇਆ ਹੋਇਆ। ਕੱਪੜਾ ਦੇਖੋ ਪਹਿਲਾਂ ਤਾਂ ਤੁਸੀਂ, ਲਓ, ਨਾ ਇਹਦਾ ਰੰਗ ਉਤਰਿਆ, ਨਾ ਇਹ ਸ਼ਰਿੰਕ ਹੋਇਆ, ਠੀਕ ਆ ਜੀ। ਇਹਨੂੰ ਆਪਾਂ ਨੀਚੇ ਓਵਲ ਸ਼ੇਪ ਦੇ ਕੇ ਬਣਾਇਆ ਹੋਇਆ, ਆ ਦੇਖੋ ਇਸ ਤਰ੍ਹਾਂ। ਤੇ ਇੱਥੇ ਕਲੀ ਪਾਈ ਹੋਈ ਆ, ਆ ਦੇਖੋ, ਆ ਕਲੀ ਪਾਈ ਹੋਈ ਆ, ਆ ਪਾਕਟਸ ਲੱਗੀਆਂ ਹੋਈਆਂ ਨੇ ਕਿਉਂਕਿ ਫੋਨ ਵਗੈਰਾ ਪਾਉਣ ਵਾਸਤੇ ਠੀਕ ਰਹਿੰਦਾ। ਆ ਦੇਖੋ, ਇੱਥੇ ਇਸ ਤਰ੍ਹਾਂ ਡਿਜ਼ਾਈਨ ਪਾ ਕੇ, ਇਹਨੂੰ ਇਸ ਤਰ੍ਹਾਂ ਕੱਟ ਪਾ ਕੇ ਬਣਾਇਆ ਹੋਇਆ ਕੁੜਤੇ ਨੂੰ, ਠੀਕ ਹੈ ਜੀ। ਤੇ ਇਹਦਾ ਨੈਕ ਇਹ ਪਾਇਆ ਹੋਇਆ। ਤਕਰੀਬਨ ਮੈਂ ਬਸ ਇਦਾਂ ਦੇ ਆਪਦੇ ਬਣਵਾਉਂਦੀ ਆ। ਲਓ ਜੀ, ਦੇਖੋ, ਬਹੁਤ ਪਿਆਰਾ, ਬਹੁਤ ਸੋਹਣਾ ਬਣਿਆ ਹੋਇਆ। ਤੇ ਇਹਦੇ ਨਾਲ ਇਹ ਸਲਵਾਰ ਬਣਾਈ ਹੋਈ ਹੈ ਮੈਂ ਆਫ ਵਾਈਟ। ਤੁਸੀਂ ਚਾਹੇ ਆਲ ਓਵਰ ਸੂਟ ਵੀ ਬਣਵਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ, ਠੀਕ ਹੈ ਜੀ। ਤੇ ਇਹ ਮੈਂ ਆਪਣੀ ਸਲਵਾਰ ਬਣਾਈ ਹੋਈ ਆ ਤੇ ਮੇਰੀ ਸਲਵਾਰ ਉੱਪਰੋਂ ਇਲਾਸਟਿਕ ਵਾਲੀ ਹੁੰਦੀ ਆ ਤੇ ਅੱਗੋਂ ਇਸ ਤਰ੍ਹਾਂ ਪੈਂਟ ਦੀ ਤਰ੍ਹਾਂ ਹੁੰਦੀ ਆ, ਠੀਕ ਹੈ ਜੀ। ਤੇ ਨਾਲ ਬਹੁਤ ਸੋਹਣਾ ਟਾਈ ਐਂਡ ਡਾਈ ਦੁਪੱਟਾ ਬਣਾਇਆ ਹੋਇਆ ਸੁਪਰ ਨੈਟ ਦਾ। ਇਹਦੇ ਵਿੱਚੋਂ ਹੀ ਕਲਰ ਚੱਕ ਕੇ ਇਹ ਦੁਪੱਟਾ ਬਣਾਇਆ ਹੋਇਆ, ਬਹੁਤ ਪਿਆਰਾ ਦੁਪੱਟਾ ਜੀ। ਆਹ ਦੇਖੋ, ਲਓ, ਇਸ ਤਰ੍ਹਾਂ ਟੇਢੀਆਂ ਇਹ ਲਾਈਨਸ ਜਾਂਦੀਆਂ ਨੇਗੀਆਂ ਟਾਈ ਐਂਡ ਡਾਈ ਦੀਆਂ। ਇੱਥੇ ਹੋ ਗਈਆਂ ਆਹ ਵਾਲੀਆਂ ਤੇ ਇੱਧਰ ਆਹ ਬਲੂ ਆ ਗਈਆਂ, ਅੱਗੇ ਫੇਰ ਆ ਗਈਆਂ, ਅੱਗੋਂ ਆਇਆ ਆ ਗਿਆ। ਫੋਰ ਸਾਈਡ ਲੇਸ ਦੀ ਫਿਨਿਸ਼ਿੰਗ ਰੱਖ ਕੇ ਬਣਾਇਆ ਹੋਇਆ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਸਟੱਫ ਦਿਖਾ ਦਿੰਦੇ ਆ ਬਟਰ ਕਾਟਨ ਦੇ ਵਿੱਚ। ਆਹ ਆਪਣੇ ਕੋਲ ਥਾਨ ਹੈਗਾ, ਠੀਕ ਹੈ ਜੀ। ਇਹਦੇ ਚੋਂ ਤੁਸੀਂ ਆਪਾਂ ਤੋਂ ਲੈ ਸਕਦੇ ਹੋ। ਆਹ ਦੇਖੋ, ਇਹ ਵੀ ਹੈਗਾ। ਜੇ ਤੁਸੀਂ ਸਾਡੇ ਤੋਂ ਰੈਡੀ ਕਰਾਉਣਾ ਤਾਂ ਰੈਡੀ ਵੀ ਕਰਵਾ ਸਕਦੇ ਹੋ, ਸਟੱਫ ਲੈਣਾ ਸਟੱਫ ਵੀ ਲੈ ਸਕਦੇ ਹੋ, ਠੀਕ ਹੈ ਜੀ। 2950 ਦਾ ਇਹ ਇੱਕ ਸੂਟ ਹੋਏਗਾ। ਤੇ ਇੱਧਰ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਹੋਰ ਬਟਰ ਕਾਟਨ ਦੇ ਡਿਜ਼ਾਈਨ।
ਆ ਦੇਖੋ, ਆ ਗ੍ਰੇ ਜਿਹਾ ਕਲਰ ਹੈਗਾ ਤੇ ਇਹਦੇ ਵਿੱਚ ਸਲਵਾਰ ਦੇ ਵਿੱਚ ਪ੍ਰਿੰਟਿੰਗ ਵੀ ਹੈਗੀ ਆ। ਕੱਪੜਾ ਦੇਖ ਲਓ ਵੀ। ਆ ਦੇਖੋ, ਲਓ, ਆ ਹੋ ਗਈ ਸਲਵਾਰ, ਠੀਕ ਹੈ ਜੀ। ਆ ਹੋ ਗਈ ਹੈ ਸ਼ਰਟ। ਹਾਂ, ਲਓ ਜੀ, ਆਹ ਸਲਵਾਰ ਬਣ ਜੇਗੀ, ਚਾਹੇ ਇਹਨੂੰ ਤੁਸੀਂ ਸ਼ਰਟ ਬਣਵਾ ਲਓ। ਜਿੱਦਾਂ ਇਹਦੀਆਂ ਆਹ ਡੱਬੀਆਂ ਦਿਸ ਰਹੀਆਂ ਨੇ, ਇਹਨਾਂ ਤੇ ਤੁਸੀਂ ਹਾਈਲਾਈਟ ਕਰਕੇ ਵਰਕ ਵੀ ਕਰਾ ਸਕਦੇ ਹੋ ਤੇ ਇਹਨੂੰ ਤੁਸੀਂ ਸਲਵਾਰ ਬਣਾ ਸਕਦੇ ਹੋ, ਠੀਕ ਹੈ ਜੀ। ਕੱਪੜਾ ਬਹੁਤ ਜ਼ਿਆਦਾ Soft ਹੈਗਾ। ਇਹਨੂੰ ਸ਼ਰਟ ਬਣਾ ਸਕਦੇ ਹੋ, ਇਹਨੂੰ ਸਲਵਾਰ। ਇੱਥੋਂ ਤੁਸੀਂ ਦੇਖ ਕੇ ਸਕਰੀਨਸ਼ਾਟ ਭੇਜ ਸਕਦੇ ਹੋ ਸਾਨੂੰ। ਲਓ ਜੀ, ਆਹ ਵਾਲਾ ਪ੍ਰਿੰਟ ਆ, ਇਹਨੂੰ ਵੀ ਤੁਸੀਂ ਹਾਈਲਾਈਟ ਵਗੈਰਾ ਕਰਕੇ ਸ਼ਰਟ ਬਣਾ ਸਕਦੇ ਹੋ। ਜੇ ਸਲਵਾਰ ਬਣਾਉਣੀ ਚਾਹੁੰਦੇ ਹੋ ਤਾਂ ਸਲਵਾਰ ਬਣਾ ਸਕਦੇ ਹੋ। ਆਹ ਇਹਦੇ ਨਾਲ ਸ਼ਰਟ ਹੈਗੀ ਆ, ਠੀਕ ਹੈ ਜੀ। ਇਹ ਵੀ 2950 ਦਾ ਸੂਟ ਹੈਗਾ। ਲਓ ਜੀ, ਆਹ ਹੈਗਾ ਸਕਿਨ ਜਿਹਾ ਕਲਰ, ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ ਇਹ ਸਕਿਨ ਕਲਰ। ਤੇ ਆਹ ਹੈਗੀ ਹੈ ਇਹਦੀ ਸ਼ਰਟ, ਆਹ ਰਹੇਗੀ ਸਲਵਾਰ, ਠੀਕ ਹੈ ਜੀ। ਬਹੁਤ ਸੋਹਣਾ ਡਿਜ਼ਾਈਨ ਹੈਗਾ। ਲਓ ਜੀ, ਆਹ ਵੀ ਬੜਾ ਪਿਆਰਾ ਕਲਰ ਆ। ਆ ਦੇਖੋ, ਆਹ ਸ਼ਰਟ ਰਹੇਗੀ, ਆਹ ਰਹੇਗੀ ਸਲਵਾਰ। ਇਹ ਤੁਹਾਡੀ ਇੱਛਾ ਹੈਗੀ ਆ ਜੋ ਤੁਸੀਂ ਬਣਾਉਣਾ ਚਾਹੁੰਦੇ ਹੋ। ਆਪਾਂ ਤੁਹਾਨੂੰ ਸਾਰੇ ਦਿਖਾ ਦਿੰਨੇ ਆ। ਲਓ ਜੀ, ਆਹ ਦੇਖੋ। ਲਓ ਜੀ, ਆਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਆ ਦੇਖੋ, ਤੇ ਨਾਲੇ ਨਿੱਕੀ ਬੁੱਟੀ ਆ ਗਈ ਤੇ ਆ ਇਹਦੇ ਨਾਲ ਸਲਵਾਰ ਰਹੇਗੀ। ਆ ਦੇਖੋ, ਇਹਦੇ ਵਿੱਚ ਕਲਰ ਵਗੈਰਾ ਪੈ ਕੇ ਜਦੋਂ ਵਰਕ ਹੋ ਗਿਆ ਤਾਂ ਇਹਨੇ ਬਹੁਤ ਪਿਆਰਾ ਹੋ ਜਾਣਾ, ਠੀਕ ਹੈ ਜੀ। ਤੇ ਨੈਕਸਟ ਦਿਖਾਈਏ ਤੁਹਾਨੂੰ ਆਹ ਸ਼ੇਡ। ਆ ਦੇਖੋ, ਅੰਗੂਰੀ ਅੰਗੂਰੀ, ਮਿੱਠਾ ਮਿੱਠਾ ਜਿਹਾ ਹੈ ਨਾ, ਕਿੰਨਾ ਸੋਹਣਾ ਰੰਗ ਆ। ਲਓ ਜੀ, ਆਹ ਹੋ ਗਈ ਆ ਸ਼ਰਟ ਇਹਦੇ ਨਾਲ, ਬਹੁਤ ਪਿਆਰਾ ਸੂਟ ਆ। ਲਓ ਜੀ, ਆਹ ਸੂਟ ਮੈਨੂੰ ਬਹੁਤ ਹੀ ਜ਼ਿਆਦਾ ਪਸੰਦ ਆਇਆ। ਆ ਦੇਖੋ, ਤੇ ਇਹਦੀ ਜੇ ਸ਼ਰਟ ਤੁਸੀਂ ਬਣਾਉਂਦੇ ਹੋ ਤਾਂ ਇਹਨੂੰ ਹਾਈਲਾਈਟ ਕਰਕੇ ਬਹੁਤ ਪਿਆਰਾ ਵਰਕ ਹੋ ਕੇ ਬੈਕ ਤੇ ਫਰੰਟ ਤੇ ਜਿਵੇਂ ਵੀ ਆਪਾਂ ਚਾਹੁੰਦੇ ਆ ਹਨਾ ਕਰਾਉਣਾ, ਉਸ ਤਰ੍ਹਾਂ ਹੋ ਜਾਏਗਾ। ਬਹੁਤ ਪਿਆਰਾ ਕਲਰ ਆ ਇਹ। ਆ ਦੇਖੋ। ਲਓ ਜੀ, ਆਹ ਦੇਖੋ, ਬੇਬੀ ਪਿੰਕ ਜਿਹਾ, ਪੀਚ ਪਿੰਕ ਜਿਹਾ ਹੈਗਾ ਇਹ। ਆਹ ਰਹੇਗੀ ਸ਼ਰਟ, ਆਹ ਰਹੇਗੀ ਸਲਵਾਰ। ਤੁਸੀਂ ਚਾਹੋ ਇਹਨੂੰ ਦੂਸਰੇ ਲੋਟ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਕੁੜਤਾ ਵੀ ਬਣਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੋਏਗੀ। ਲਓ ਜੀ, ਬਹੁਤ ਭੈਣਾਂ ਵੇਟ ਕਰਦੀਆਂ ਸੀ ਕਿ ਤੁਸੀਂ ਬਟਰ ਕਾਟਨ ਦੇ ਸੂਟ ਲੈ ਕੇ ਆਓ। ਲਓ ਜੀ, ਆਪਾਂ ਲੈ ਆਏ ਤੇ ਹੁਣ ਤੁਸੀਂ ਚੂਜ਼ ਕਰ ਲਓ ਬਸ, ਹਨਾ, ਹੁਣ ਤੁਸੀਂ ਚੂਜ਼ ਕਰ ਲਓ। ਹਾਂਜੀ, ਆਹ ਹੋ ਗਿਆ ਤੇ ਨੈਕਸਟ ਕਲਰ ਹੋ ਗਿਆ ਜੀ ਆਹ ਵਾਲਾ। ਆ ਦੇਖੋ, ਇਹ ਵੀ ਬੜਾ ਪਿਆਰਾ ਬਲੈਕ ਨਾਲ, ਠੀਕ ਹੈ ਜੀ। ਬਹੁਤ ਸੋਹਣਾ ਬਣੇਗਾ ਇਹ ਸੂਟ ਜਦੋਂ ਬਣ ਗਿਆ, ਇਹ ਵੀ ਲੈ ਸਕਦੇ ਹੋ। ਤੇ ਨੈਕਸਟ ਆ ਗਿਆ ਜੀ ਫਿਰੋਜ਼ੀ ਦੇ ਵਿੱਚ। ਆ ਦੇਖੋ, ਆਹ ਪ੍ਰਿੰਟ ਇਹ ਵੀ ਬਹੁਤ ਸੋਹਣਾ, ਆਹ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ। 2950 ਦਾ ਸਟੱਫ ਮਿਲੇਗਾ, ਠੀਕ ਹੈ ਜੀ। ਤੇ ਨੈਕਸਟ ਆ ਗਿਆ ਆਹ, ਇਹ ਲਾਈਟ ਮਾਊਸ ਜਿਹਾ ਹੈਗਾ। ਆ ਦੇਖੋ, ਪ੍ਰਿੰਟ ਬਹੁਤ ਸੋਹਣਾ ਇਹਦਾ ਵੀ, ਲਾਈਟ ਮਾਊਸ ਜਿਹਾ, ਠੀਕ ਹੈ ਜੀ। ਨੈਕਸਟ ਆ ਗਿਆ ਜੀ ਆਹ, ਇਹਦੇ ਸਲਵਾਰ ਤੇ ਵੀ ਬੁੱਟੀ ਹੈਗੀ ਆ ਐਂਡ ਆਹ ਸ਼ਰਟ ਰਹੇਗੀ, ਠੀਕ ਹੈ ਜੀ। ਆਹ ਸ਼ਰਟ ਰਹੇਗੀ ਤੇ ਇਹਦੀ ਸਲਵਾਰ ਤੇ ਵੀ ਬੁੱਟੀ ਹੈਗੀ। ਤੇ ਨੈਕਸਟ ਆਹ ਦੇਖੋ, ਆਹ ਕਿੱਡਾ ਬਹੁਤ ਸੋਹਣਾ ਪ੍ਰਿੰਟ ਆ ਜੀ। ਆਹ ਦੇਖੋ, ਸੋਬਰ ਸਰਦਾਰੀ, ਠੀਕ ਹੈ ਜੀ। ਇਹਦੇ ਤੇ ਜਦੋਂ ਵਰਕ ਹੋ ਗਿਆ ਇਹਨਾਂ ਚੀਜ਼ਾਂ ਦਾ, ਜਾਂ ਇਹ ਸ਼ਰਟ ਬਣਾ ਲਈ ਆਪਾਂ ਨੇ, ਇਹਨੂੰ ਸਲਵਾਰ ਬਣਾ ਲਈ, ਫਿਰ ਵੀ ਇਹਨੇ ਬਹੁਤ ਹੀ ਜ਼ਿਆਦਾ ਸੋਹਣਾ ਬਣ ਜਾਣਾ। ਇੱਥੋਂ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਓਨਲੀ ਸਟੱਫ ਲੈਣਾ ਤਾਂ ਸਟੱਫ ਵੀ, ਪਰ ਜਲਦੀ ਜਲਦੀ ਆਰਡਰ ਕਰਿਓ, ਬਾਅਦ ਚ ਤਾਂ ਫਿਰ ਖਤਮ ਹੋ ਜਾਂਦੇ ਨੇ। ਲਓ ਜੀ, ਆਹ ਦੇਖੋ, ਆਹ ਕਲਰ ਵੀ ਬਹੁਤ ਸੋਹਣਾ। ਆਹ ਅੰਗੂਰੀ ਜਿਹੀ ਇਹਦੀ ਸਲਵਾਰ ਆ, ਪੀਚ ਅੰਗੂਰੀ ਜਿਹੀ ਸ਼ਰਟ ਹੈਗੀ ਆ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਫੈਬਰਿਕ ਐਂਡ ਡਿਜ਼ਾਈਨ, ਠੀਕ ਹੈ ਜੀ। ਉਸ ਤੋਂ ਲਾਸਟ ਤੇ ਆ ਰਿਹਾ ਜਿਹੜਾ, ਉਹ ਮੇਰਾ ਫੇਵਰੇਟ ਆ। ਆਹ ਦੇਖੋ, ਮੈਂ ਚਲੋ ਲਾਸਟ ਤੇ ਦਿਖਾਉਂਗੀ ਤੁਹਾਨੂੰ। ਲਓ ਜੀ, ਆਹ ਦੇਖੋ, ਬਹੁਤ ਪਿਆਰਾ ਹੈਗਾ ਤੇ ਆਹ ਇਹਦੀ ਸਲਵਾਰ ਰਹੇਗੀ, ਠੀਕ ਹੈ ਜੀ। ਜੇ ਤੁਸੀਂ ਆਰਡਰ ਕਰਨਾ ਤਾਂ ਜਲਦੀ ਜਲਦੀ ਕਰਿਓ, ਠੀਕ ਹੈ। ਇੱਥੋਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਲਓ ਜੀ, ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਣਾ ਕੰਟੈਕਟ ਨੰਬਰ ਤੁਹਾਨੂੰ ਮੈਂ ਵਿੱਚ ਦੱਸ ਹੀ ਦਿੱਤਾ। ਇਹ ਸਿਰਫ WhatsApp ਹੀ ਅਵੇਲੇਬਲ ਆ, ਸਿੰਪਲ ਕਾਲ ਇਹਦੇ ਤੇ ਨਹੀਂ ਆਉਂਦੀ ਹੈਗੀ ਤੇ ਤੁਸੀਂ WhatsApp message ਹੀ ਕਰਿਆ ਕਰੋ, ਠੀਕ ਹੈ ਜੀ। ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਨੇ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਫਤਿਹ ਦੀ ਕਰੀਏ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।